ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ ਆ ਜਾਂਦਾ। ਤੇ ਝਾਮਕੇ ਖੁਰਦ ਦੇ ਨਗਰ ਵਿੱਚੋਂ ਤੁਹਾਨੂੰ ਗੁਰਪ੍ਰੀਤ ਦੇ ਘਰੋਂ ਦੋ ਝੋਟੀਆਂ ਵਿਖਾਉਣ ਲੱਗੇ ਆ ਸੱਜਣੋ। ਇੱਕ ਤਾਂ ਹਜੇ ਖੀਰੀ ਮੰਨਿਓ, ਮੰਨ ਲਓ ਵੀ ਦੰਦ ਭੰਨ ਗਈ ਆ ਤੇ ਹਜੇ ਫੋੜ ਨਹੀਂ ਕੀਤੇ। ਬਹੁਤ ਹੀ ਸ਼ਾਨਦਾਰ ਝੋਟੀ ਆ ਤੇ ਸੀਲ ਵੀ ਇੰਨੀ ਕਾ ਹੈ ਨਾ ਗੁਰਪ੍ਰੀਤ, ਭਾਵੇਂ ਦੂਜੇ ਪਾਸੇ ਬਹਿ ਜਾਓ।
ਬਹੁਤ ਹੀ ਜ਼ਿਆਦਾ ਸੰਧੂ ਸਾਹਿਬ।
ਆਹ ਦੇਖੋ, ਜਿਵੇਂ ਮਰਜ਼ੀ ਥੱਲੇ ਵੜੀ ਜਾਓ ਕਹਿੰਦਾ।
ਇੱਕ ਤੇ ਬੱਚਾ ਵੀ ਉੱਧਰ ਬੱਝਾ ਵਾ ਕਿ ਇਹਦੇ ਬੱਚਾ ਥੱਲੇ ਛੱਡ ਕੇ ਹੁੰਦਾ ਨਾ, ਬੱਚੇ ਭਾਵੇਂ ਇੱਧਰੋਂ ਬਹਿ ਕੇ ਚੋਲੋ, ਭਾਵੇਂ ਉੱਧਰੋਂ ਚੋਲੋ।
ਹਾਂ, ਤੇ ਪਹਿਲਣ ਕੱਟੀ ਹੈ ਨਾ, ਕਿਆ ਬਾਤ ਆ, ਜਿਉਂਦੀ ਰਵੇ ਸੱਜਣੋ, ਬੜੀ ਸ਼ਾਨਦਾਰ ਆ। ਤੇ ਇਹਦਾ ਵੀ ਹਿਸਾਬ ਕਿਤਾਬ ਆਪਾਂ ਗੁਰਪ੍ਰੀਤ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ ਝਾਮਕੇ ਖੁਰਦ ਨਗਰ ਦੇ ਵਿੱਚ ਆ, ਬਿਲਕੁਲ ਤਾਜ਼ੇ ਬੱਚੇ ਤੁਹਾਨੂੰ ਨਜ਼ਰ ਆ ਜਾਣਗੇ। ਆਹ ਦੇਖੋ, ਤੇ ਬਾਕੀ ਅੱਜ ਜਿਵੇਂ ਕਹਿੰਦੇ ਨੇ ਇੰਦਰ ਦੇਵਤਾ ਵੀ ਮਿਹਰਬਾਨ ਆ, ਪੂਰੀ ਕਿਰਪਾ ਦੇ ਨਾਲ ਬਾਰਿਸ਼ ਹੋ ਰਹੀ ਆ। ਤੇ ਆਹ ਵੇਖੋ ਬਾਹਰ ਆਨੰਦ ਲਈ ਜਾਂਦੀ ਕਰਮਾਂ ਵਾਲੀ ਇੱਕ ਬੈਠੀ ਰਾਣੀ। ਉਹ ਵੇਖੋ, ਹੈ ਨਾ ਕੋਈ ਗੱਲਬਾਤ, ਐ ਹੋਣਾ ਚਾਹੀਦਾ ਜਗ੍ਹਾ ਵੀ ਜਦੋਂ ਕਿਤੇ ਇਹੋ ਜਿਹੀ ਮਿਹਰਬਾਨ ਹੁੰਦਾ ਦਾਤਾ ਤਾਂ ਇਹਨਾਂ ਦੇ ਵੀ ਇਸ਼ਨਾਨ ਕਰਾਉਣੇ ਚਾਹੀਦੇ ਆ। ਗੁਰਪ੍ਰੀਤ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ,
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਨਾ?
ਐ ਚੜ੍ਹਦੀ ਕਲਾ।
ਸ਼ੁਕਰ ਆ ਪਰਮਾਤਮਾ ਚੜ੍ਹਦੀ ਕਲਾ ਹੀ ਰੱਖੇ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਦੱਸ ਗਏ।
ਐਡਰੈਸ ਆਪਣਾ ਪਿੰਡ ਝਾਮਕੇ ਜੀ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਸਾਹਿਬ।
ਓਕੇ, ਮੈਂ ਪੱਟੀ ਕਹਿ ਤੇ ਪਰ ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ ਹੀ ਆ ਗਿਆ ਆਪਾਂ ਨੂੰ।
ਹਾਂਜੀ, ਤਰਨਤਾਰਨ ਸਾਹਿਬ, ਹਾਂਜੀ। ਪਿੰਡ ਆਪਣਾ ਝਾਮਕੇ ਖੁਰਦ।
ਓਕੇ, ਝਾਮਕੇ ਖੁਰਦ।
ਹਾਂਜੀ।
ਨੰਬਰ ਮੇਰੇ ਭਰਾ ਦਾ?
ਨੰਬਰ ਹੈਗਾ 99143 17923।
ਹਾਂ, 9914317923, ਇਹਦੇ ਤੇ ਕਰੇ ਸੰਪਰਕ।
17923। ਹਾਂਜੀ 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 ਹਾਂਜੀ, ਦੋ ਝੋਟੀਆਂ।
ਤੇ ਦੋ ਝੋਟੀਆਂ। ਓਕੇ, ਤੇ ਇਹ ਝੋਟੀ ਆਪਣੀ ਕਿਹੜਾ ਸੂਆ?
ਇਹ ਦੂਜਾ ਸੂਆ ਸੂਈ ਹੈ ਝੋਟੀ।
ਦੂਸਰਾ ਸੂਆ।
ਹਾਂ, ਦੂਸਰਾ ਸੂਆ ਸੂਈ।
ਓਕੇ, ਤੇ ਆਹ ਪਹਿਲਾ ਸੂਆ।
ਇਹ ਪਹਿਲਾ ਸੂਆ, ਇਹ ਤੇ ਲੈ ਮੰਨ ਲਓ ਵੀ ਖੀਰੀ ਆ, ਦੰਦ ਇਹਨੇ ਸਿੱਟੇ ਆ ਤੇ ਮਾੜੇ ਮਾੜੇ ਚੱਕਣੇ ਸਟਾਰਟ ਹੀ ਕੀਤੇ ਆ।
ਓਕੇ, ਖੀਰੀਆਂ 'ਚ ਹੀ ਆ ਗਈ ਅਜੇ।
ਹਾਂ, ਖੀਰੀਆਂ ਜੀ ਆ ਗਈ ਹੈ।
ਬੜਾ ਸੋਹਣਾ ਕੱਦ ਕਾਠ ਤੇ ਬੜਾ ਸੋਹਣਾ ਰੰਗ ਰੂਪ ਆ ਹਨਾ, ਗੁਣਾਂ ਦੀ ਗੁਥਲੀ
ਹਾਂ, ਬੜਾ ਬੜਾ ਤੇ ਬੜਾ ਜ਼ਿਆਦਾ ਕੱਦ ਕਾਠ ਕੀਤਾ ਝੋਟੀ ਨੇ ਇਹਦੇ। ਹਾਂ, ਜਿੰਨੇ ਚਿਰ ਨੂੰ ਜਵਾਨ ਆ ਜਿਹਨੂੰ ਤੇ ਬਹੁਤ ਤਗੜੀ ਮੈਂਹ ਬਣ ਜਾਣੀ ਆ।
ਬੜੀ ਤਗੜੀ। ਤੇ ਆਪਾਂ ਇਹ ਤੋਂ ਸ਼ੁਰੂ ਕਰੀਏ ਕਿਉਂਕਿ ਫਿਰ ਅਗਲੇ ਨੇ ਇਹਦੇ ਹੀ ਫੋਨ ਲਾਈ ਜਾਣੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਦੂਜਾ ਸੂਆ।
ਇਹ ਦੂਜਾ ਸੂਆ ਸੂਈ ਜੀ।
ਤੇ ਗੁਰਪ੍ਰੀਤ ਕਦੋਂ ਸੂਈ, ਕਿੰਨੀਆਂ ਕੁ ਦੁੱਧ ਇਹਦੇ ਕੋਲੇ?
ਇਹ ਸੂਈ ਜੇ ਚੌਥਾ ਦਿਨ ਜਿਆ ਸੂਈ ਨੂੰ ਇਹਨੂੰ।
4 ਦਿਨਾਂ ਦੀ ਸੂਈ ਆ
ਹਾਂ, ਦੁੱਧ ਬਾਹਲਾ ਹੈਗਾ ਜੀ ਹੁਣ 13 ਕਿਲੋ।
ਇਹਦੇ ਕੋਲੇ, 4 ਦਿਨਾਂ ਦੀ ਸੂਈ ਥੱਲੇ।
ਹਾਂਜੀ, 4 ਦਿਨਾਂ ਦੀ ਸੂਈ ਥੱਲੇ 13 ਕਿਲੋ ਆ, 12 ਕਿਲੋ ਦੀ ਕੋਈ ਧਾਰ ਨਾ ਮਾਰੇ ਅਗਲੇ ਦੇ ਘਰ 30 ਦੀ ਗਰੰਟੀ ਆ।
12 ਕਿਲੋ ਕੰਡਾ ਨਾਲ ਜੇਬ ਚ ਪਾ ਕੇ ਵੀ ਤੁਰਿਆ ਆਵੇ।
ਕੰਡਾ ਵੀ ਲੈ ਆਵੇ ਜਿੱਦਾਂ ਮਰਜੀ ਜੋ ਮਰਜੀ ਕਿਸੇ ਨੇ, ਭਾਵੇਂ ਜੇ ਇਹਦੇ ਡੱਬਿਆਂ ਵਾਲਾ ਦੁੱਧ ਵੇਖਣਾ ਫਿਰ 15-16 ਕਿਲੋ ਹੀ ਆ।
ਕਿਆ ਬਾਤ ਆ, ਬੜਾ ਚੰਗਾ ਦੁੱਧ ਆ ਮੈਂ ਥੱਲੇ।
ਬੜਾ ਬੜਾ ਦੁੱਧ 16 ਤੋਂ 17 ਕਿਲੋ ਦਊਗੀ।
ਕਿਆ ਬਾਤ ਆ,
ਅੱਜ ਚੌਵਾਂ ਦਿਨਾਂ ਹੀ ਸੂਈ ਥੱਲੇ ਹੀ 13 ਕਿਲੋ ਆ, 12 ਕਿਲੋ ਦੀ ਆਪਣੀ ਫੁੱਲ ਗਰੰਟੀ ਆ।
ਬੜੇ ਪੱਕੇ ਜੇ ਲੇਵੇ ਦੀ ਦੁੱਧ ਨੂੰ ਖਰੀ ਆ।
ਬੜਾ ਬੜਾ ਲੇਵਾ ਤੇ ਇਹ ਲੇਵਾ ਤੇ ਹੁਣ ਵੇਖ ਲਓ, ਟਾਈਮ ਵੀ ਕੁਛ ਨਹੀਂ ਆਇਆ ਹਲੇ।
ਹਾਂ,
ਤੇ ਸ਼ਾਮਾਂ ਨੂੰ ਤੇ ਨਾ ਆਹ ਜਿਹੜੀ ਚੀਜ਼ ਵਿੱਚ ਫਸਾ ਦਿੰਦੀ ਪੱਟਾਂ ਦੇ ਵਿੱਚ। ਬਾਕੀ ਸੀਲ ਇਹ ਵੀ ਬਹੁਤ ਜ਼ਿਆਦੀ, ਇਹਨੂੰ ਵੀ ਕੋਈ ਪਰਵਾਹ ਨਹੀਂ, ਬੜਾ ਜ਼ਿਆਦਾ ਗੂਠੇ ਗੂਠੇ ਜਿੱਡੀ ਧਾਰ ਆਹ ਥਣ ਹੈ ਨਾ ਜਿਹੜਾ ਥਣ ਇੰਨਾ ਵਧੀਆ ਕੱਢਦੀ ਹੈ ਨਾ ਪਸਮ ਕੇ, ਗੱਲਾਂ ਹੀ ਪਰਾਂ ਕਰ ਦਿੰਦੀ ਹੈ।
ਕਿਆ ਬਾਤ। ਓਕੇ, ਚੋਣ ਬਹੁਤ ਚੰਗਾ ਹਨਾ। ਓਕੇ, ਹਾਂ, ਓਕੇ, ਠੀਕ ਆ। ਬੱਚਾ ਕੱਟਾ ਕਿ ਕੱਟੀ?
ਨਹੀਂ, ਬੱਚਾ ਕੱਟਾ ਇਹਦੇ ਮਗਰ।
ਇਹਦੇ ਮਗਰ ਕੱਟਾ ਆ ਗਿਆ।
ਹਾਂ, ਦੋਵੇਂ ਕੱਟੇ, ਦੋਵਾਂ ਦੇ ਕੱਟੇ ਆ।
ਓਕੇ, ਦੋਵਾਂ ਦੇ ਮਗਰ ਕੱਟੇ ਆ ਗਏ।
ਹਾਂ, ਝੋਟੀ ਦਾ ਵੀ ਕੱਟਾ ਹੀ ਆ।
ਓਕੇ, ਹਾਂ, ਪੂਛ ਚੱਕਦੀ।
ਬਾਕੀ ਇਹਨੂੰ ਵੀ ਕੋਈ ਉਹੋ ਜਿਹੀ ਨਹੀਂ, ਜਿਸ ਤਰ੍ਹਾਂ ਮਰਜ਼ੀ ਕੋਈ ਚੋਈ ਜਾਵੇ, ਕੋਈ ਗੱਲ ਹੀ ਨਹੀਂ।
ਗੁਰਪ੍ਰੀਤ, ਦੁੱਧ ਨੂੰ ਬਹੁਤ ਖਰੀ ਝੋਟੀ ਫਿਰ।
ਬੜੀ ਬੜੀ ਝੋਟੀ ਖਰੀ ਆ ਦੁੱਧ ਨੂੰ।
ਕੱਢੀ ਖਾ ਬਾਹਰ।
ਦੁੱਧ ਨੂੰ ਤੇ ਐ ਆਉਂਦੀ ਆ ਵੀ ਜਿਵੇਂ ਗੱਲ ਹੀ ਕੋਈ ਨਹੀਂ, ਜਿੰਨਾ ਪਾਈ ਜਾਈ ਓਨਾ ਹੀ ਦੇਈ ਜਾਂਦੀ ਆ।
ਓਕੇ, ਲਓ ਵੀ ਸੱਜਣੋ, ਹਾਂ ਨਹੀਂ ਫੇਸ ਬਹੁਤ ਸੋਹਣਾ।
ਬਾਕੀ ਸਿੰਗੀ ਵੇਖੋ ਕਿਹੋ ਜਿਹੀ ਲੱਗੀ ਹੈ।
ਬਾਕੀ ਤੋਂ ਦੁੱਧ ਵਾਲੇ ਬੜੇ ਦੁੱਖ ਤੋੜੇ ਕਰਮ ਵਾਲੀ ਨੇ, ਜਿਉਂਦੀ ਰਵੇ।
ਦੁੱਧ ਤੇ ਮੈਂ ਨਾ 3 ਕਿਲੋ ਅਗਲੇ ਥਣਾਂ ਜੀ ਇਹਦੇ 3 ਕਿਲੋ ਗਾੜਦੀ ਆ।
ਵਾਹ, ਜਿਉਂਦੀ ਰਵੇ ਉਹ ਸੱਜਣੋ। 3 ਕਿਲੋ ਗਾੜ ਦੀ ਝੋਟੀ ਆ। ਕਿਆ ਬਾਤ, ਕਿਆ ਬਾਤ। ਵੇਖੋ ਨਿੱਕਾ ਨਿੱਕਾ ਸਿੰਗ ਤੇ ਬਾਕੀ ਸੰਭੀ ਬਹੁਤ ਚੰਗੀ ਆ ਸੱਜਣੋ, ਜੰਮੀ ਪਲੀ ਪੂਰੀ ਤਕੜੀ। ਓਕੇ ਰਿਪੋਰਟ। ਵੇਖੋ ਬਾਕੀ ਬੱਚੇ ਬੁੱਚੇ ਤੇ ਸਹਿਮਤ ਆ, ਬੇਫਿਕਰ ਹੋ ਜਿਓ। ਚੱਲ ਪੁੱਤ ਚੱਲ ਟਿਕਾਣੇ ਤੇ। ਵੇਖੋ ਕਿਆ ਬਾਤ, ਬਹੁਤ ਹੀ ਸ਼ਾਨਦਾਰ। ਤੇ ਯਾਰ ਦੁੱਧ ਵਾਲੇ ਪਾਸਿਓਂ ਤਾਂ ਨਾ ਫਿਰ ਇੰਨੇ ਇੰਨੇ ਦੁੱਧ ਵਾਲੀਆਂ ਮਈਆਂ ਕਿਤੇ ਘਰ ਘਰ ਤਾਂ ਨਹੀਂ ਖੜੀਆਂ ਸੱਜਣੋ।
ਸੰਧੂ ਸਾਹਿਬ, 16 ਕਿਲੋ ਦੁੱਧ ਐ ਕੰਡੇ ਲਾਊਗੀ।
ਸੂਈ ਆਹੋ ਗੁਰਪ੍ਰੀਤ, ਆਪਾਂ ਕਿਹੜਾ ਵੀਰੇ ਗੱਬਣ ਦਾ ਦੱਸਦੇ ਪਏ ਆ।
ਬਸ ਬਸ, ਆਪਾਂ ਨੇ ਚਵਾ ਕੇ ਦੇਣੀ ਆ।
ਹਾਂ, ਸੂਈ ਮੈਂ ਆ।
ਆਪਾਂ ਨੇ ਸੂਈ ਮੈਂ ਆ, ਕੋਈ ਦੋ ਡੰਗ ਚੋਵੇ, ਕੋਈ ਚਾਰ ਡੰਗ ਚੋਵੇ।
ਆ ਹੁਣ ਚੋਣ ਦੀ ਹਿੰਮਤ ਤਾਂ ਅਗਲੇ ਨੇ ਕਰਨੀ ਆ ਜਿਹਨੇ ਲੈਣੀ ਆ।
ਬਸ ਬਸ, ਅਗਲੇ ਨੇ ਕਰਨੀ ਆ। ਬਾਕੀ ਕੋਈ ਚੱਕਰ ਹੀ ਨਹੀਂ, ਆਪਣੇ ਘਰ ਬੱਝੀ ਆ, ਆਪਾਂ ਕਿਹੜੀ ਮੰਡੀ 'ਚ ਖੜ ਕੇ ਦੱਸਣ ਦਾ।
ਆ ਗਰੰਟੀ ਆ।
ਹਾਂ, ਬਾਕੀ ਜਿਹੜਾ ਇਹ ਨਾ ਜਿਹੜੀ ਗਾੜ ਹੈ ਨਾ, ਗਾੜ ਹੀ 3 ਕਿਲੋ ਗਾੜ ਆ ਦੀ ਠੰਡੀ।
ਆ ਮਾੜੀ ਮੈਂ ਜਿੰਨਾ ਦਾ ਗਾੜ ਚ ਹੀ ਦੁੱਧ ਆ।
ਹਾਂ, ਜਿੰਨਾ ਕੁ ਆਮ ਮਈਆਂ ਦਿੰਦੀਆਂ ਉਹਨਾਂ ਦੇ ਅਗਲੇ ਥਣਾਂ 'ਚ ਦੇਂਦੀ। ਬਾਕੀ ਲੇਵਾ ਵਿਖਾਓ ਅਗਲੇ ਪਾਸੇ ਕਿਸ ਤਰ੍ਹਾਂ ਲੱਗਾ ਇਹਨੂੰ।
ਹਾਂ, ਗਾੜੀ ਲੇਵਾ ਹੈ ਹੀ ਬਹੁਤ ਆ ਗਾਂ ਨੂੰ ਵਾਕਿਆ ਹੀ ਗੁਰਪ੍ਰੀਤ।
ਵੇਖੋ ਧੁੰਨੀ ਤੋਂ ਸਟਾਰਟ ਆ ਗਾੜੀ,
ਕਿਆ ਬਾਤ ਆ, ਕਿਆ ਬਾਤ ਆ, ਪੂਰਾ ਜ਼ਬਰ ਹਨਾ।
ਬੜਾ ਬੜਾ ਚੰਗਾ ਲੇਵਾ ਲੱਗਾ।
ਠੀਕ ਆ, ਤੇ
ਬਾਕੀ ਥਣ ਬਹੁਤ ਜ਼ਿਆਦਾ ਹੀ ਬਣਾਉਂਦੀ ਕੱਢ ਗਈ ਜਦੋਂ ਪਸਮਦੀ ਆ ਨਾ, ਬਾਹਲਾ ਜ਼ਿਆਦਾ ਹੀ ਥਣ ਕੱਢਦੀ ਆ।
ਜਦੋਂ ਆਪਾਂ ਮੰਨ ਲਾ ਵੀ ਬੱਚਾ ਛੱਡਦੇ ਆ। ਠੀਕ ਆ,
ਜਿਸ ਤਰ੍ਹਾਂ ਦਾ ਥਣ ਚਵਾਈ ਉਦੋਂ ਵੀ ਜ਼ਿਆਦੀ।
ਹਾਂ ਨਹੀਂ ਬਹੁਤ ਚੰਗੀ ਝੋਟੀ ਆ ਸ਼ਾਹ। ਤੇ ਰੇਟ ਇਹਦਾ
ਰੇਟ ਤੇ ਮੈਂ ਦੇਣਾ 1.5 ਲੱਖ ਹੀ ਮੰਗ ਲਈਏ।
ਵੇਖ ਲਾ ਹੁਣ ਤੂੰ ਵੀ ਲਈ ਕੀਤੀ ਆ, ਪਰ ਦੁੱਧ ਦੇ ਹਿਸਾਬ ਨਾਲ ਬਹੁਤ ਚੰਗੀ ਆ ਕੱਟੀ।
ਇਹ ਤੁਸੀਂ ਵੇਖ ਲਓ, ਤੁਸੀਂ ਦੱਸ ਦਿਓ 1.5 ਲੱਖ ਹੀ ਜਾਇਜ਼ ਹੀ ਆ, ਪਤਾ ਫੇਰ ਹੀ ਲੱਗਦਾ।
ਆ ਕਹਿ ਹੀ ਦੇਣਾ ਇੰਨਾ ਦੁੱਧ ਜਦੋਂ ਚਵਾਈਏ ਪਤਾ ਫੇਰ ਲੱਗਦਾ ਕਿ ਨਹੀਂ।
ਬਾਕੀ ਇਹ ਗੱਲ ਹੈ, ਜੇ ਕਿ ਭੈਣ ਭਰਾ ਚਵਾ ਕੇ ਵੀ ਖੜਨੀ, 15-16 ਤੋਂ ਚਵਾ ਕੇ ਦੇ ਦਾਂਗੇ।
ਓਕੇ, ਇੰਨੀ ਇਹਦੇ ਤੇ ਮਾਣ ਆਪਾਂ ਨੂੰ।
ਬੜਾ ਬੜਾ ਮਾਣ ਹੈ ਤੇ
ਕਿੰਨੇ ਦੀ ਦੇ ਦਈਏ ਗੁਰਪ੍ਰੀਤ? ਜਮਾ ਕਾਟਾ ਵਾਂਟਾ ਜਿਹਾ ਕਰਦੇ ਮੇਰਾ ਭਰਾ ਅੱਜ।
1.35 ਦੇ ਦਈਏ,
ਹੋਰ ਕਰਦੇ ਥੋੜਾ ਬਹੁਤਾ।
ਹੋਰ ਕਰ ਦਈਏ।
ਚਲ ਹਾਂ ਨਾ ਹੀ 1.28 ਦੀ।
ਠੀਕ ਆ, 1,28,000 ਦੀ ਹਨਾ।
ਹਾਂ, 1,28,000 ਦੀ ਦੇ ਦਾਂਗੇ ਬਸ।
ਹੁਣ ਤਾਂ ਯਾਰ ਜਾਇਜ਼ ਆ ਜਿਹੜੇ ਹਿਸਾਬ ਨਾਲ ਦੁੱਧ ਆ, ਫਿਰ
ਬਾਕੀ ਨਾ ਸੰਧੂ ਸਾਹਿਬ ਤੁਹਾਨੂੰ ਪਤਾ ਬਾਜ਼ਾਰ ਦਾ ਵੀ ਇਹੋ ਜਿਹੀਆਂ ਹੁਣ ਝੋਟੀਆਂ ਕਿ 60 60 65 65 ਆਮ ਹੀ ਹੁਣ 2 ਲੱਖ ਰੁਪਈਆ ਮੰਗੀ ਜਾਂਦੇ ਆ।
ਮੰਗੀ ਜਾਂਦੇ ਮੰਗੀ ਜਾਂਦੇ ਮੰਗੀ ਜਾਂਦੇ, ਕੋਈ ਸ਼ੱਕ ਨਹੀਂ। ਬਾਕੀ ਯਾਰ ਸੂਈ ਆ ਤਾਜੀ ਤੇ ਦੁੱਧ ਚਵਾ ਕੇ ਦੇਣੀ ਆ।
ਬਾਕੀ ਹਲੇ ਬੋਲਾ ਆ ਕੋਈ ਬਣਾ ਕੇ ਖੜੇ ਆਪਣੇ ਘਰੇ, ਇਹ ਨਹੀਂ ਇੱਕ ਤੇ ਦੁੱਧ ਤੇ ਚੜੀ ਹੁੰਦੀ ਨਾ, ਇਹ ਬੋਲਾ ਹੀ ਆ, ਹਲੇ ਬੋਲਾ ਕੋਈ ਬਣਾ ਕੇ ਵੀ ਲੈ ਜੇ ਇਥੋਂ।
ਓਏ ਹੋਏ ਹੋਏ ਹੋਏ, ਕਿਆ ਬਾਲੀ ਖਬਰਦਾਰ ਝੋਟੀ ਫਿਰ ਤਾਂ। ਤੇ ਇਹਦਾ ਕੀ ਹਿਸਾਬ ਆ?
ਇਹ ਝੋਟੀ ਸੰਧੂ ਸਾਹਿਬ ਪਹਿਲਾ ਸੂਆ ਸੂਈ ਜੇ, ਇਹਦਾ ਨਗੀਨਾ ਹੀ ਆ, ਬਾਲਾ ਹੀ ਜ਼ਿਆਦਾ ਹੀ ਤੇ ਇਹਦੇ ਭਾਵੇਂ ਥੱਲੇ ਉਹਦੀ ਲੰਘੀ ਜਾਈਏ ਇਹਦੇ।
ਨਗੀਨਾ ਆ ਇਹਦਾ, ਕਿਤੇ ਜੇ ਉਹਦੇ ਕਹਿਣ ਕਿਤੇ ਮਾੜੀ ਜਿਹੀ ਤੜਕੇ ਛੱਡ ਕੇ ਵੀਡੀਓ ਕੀਤੀ ਹੁੰਦੀ।
ਇਹ ਤਾਂ ਛੱਡੀ ਹੁੰਦੀ ਨਾ ਤੇ ਫਿਰ ਤੁਹਾਨੂੰ ਦੱਸਦੀ ਵੀ ਚੀਜ਼ ਕੀ ਆ।
ਵਾਕਿਆ ਹੀ ਮੈਂ ਉਹੀ ਦੇਖੀ ਜਾਂਦਾ, ਹਜੇ ਟਾਈਮ ਅੱਧਾ ਵੀ ਨਹੀਂ ਹੋਇਆ।
ਅੱਧਾ ਵੀ ਨਹੀਂ ਹੋਇਆ ਹਲੇ ਤੇ 6 ਵਜੇ ਦੀ ਆਪਣੀ ਚਵਾਈ ਆ।
ਓਕੇ, ਹਜੇ
ਇਹਨੂੰ ਅੱਜ ਤੀਜਾ ਦਿਨ ਜੇ ਸੂਈ ਨੂੰ।
ਤਿੰਨਾਂ ਦਿਨਾਂ ਦੀ ਸੂਈ।
ਹਾਂ, ਤਿੰਨਾਂ ਦਿਨਾਂ ਦੀ ਸੂਈ ਜੇ, ਮਗਰ ਇਹਦੇ ਕੱਟਾ ਤੇ 9 ਕਿਲੋ ਬੋਲੇ ਤੋਂ ਸਟਾਰਟ ਹੋਈ ਆ।
ਹਾਂ, 9 ਕਿਲੋ ਜਿਹੜਾ ਮਰਜ਼ੀ ਆ ਜੇ।
ਹਾਂ, ਤੇ ਉਹ ਮਾੜੀ ਜੀ ਔਲ ਕਰਦੀ, ਉਸ ਤਰ੍ਹਾਂ ਹੋਰ ਕੋਈ ਗੱਲ ਨਹੀਂ।
ਠੀਕ ਆ,
ਬਾਕੀ ਤੇ ਭਾਵੇਂ ਉਹ ਬੱਚਾ ਉਧਰ ਵੱਜਾ, ਜਿਸ ਤਰ੍ਹਾਂ ਮਰਜ਼ੀ ਦੋਵੇਂ ਬੰਨੇ ਬਹਿ ਕੇ ਚਵਾਈ ਕਰ ਲਓ, ਬਾਕੀ ਕੋਈ ਪਰਵਾਹ ਹੀ ਕੋਈ ਨਹੀਂ, ਜਿਸ ਤਰ੍ਹਾਂ ਮਰਜ਼ੀ ਬਹੀ ਜਾਓ ਚੋਈ ਜਾਓ।
ਵੀ ਏਡੀ ਸੀਲ ਆ, ਵਿਰਲ ਵੰਡ ਬੜੀ ਚੰਗੀ ਕੱਢੀ ਕੱਟੀ ਨੇ ਹਨਾ।
ਬੜੀ ਬੜੀ ਜਾਂਦੀ ਇਹ ਤੇ ਜਦੋਂ ਪਸਮ ਦੀ ਹੈ ਨਾ, ਇਹ ਤੋਂ ਵੀ ਜ਼ਿਆਦਾ ਕੱਢ ਦਿੰਦੀ ਹੈ।
ਹਾਂ ਵਾਕਿਆ ਯਾਰ ਬਹੁਤ ਸ਼ਾਨਦਾਰ ਝੋਟੀ ਆ, ਰੂਹ ਖੁਸ਼ ਵਾਲੀ ਆ। ਕੱਢ ਬਾਹਰ ਇਹਦੀ ਵੀ ਤੋਰ ਕਰਾ ਚੱਕ, ਜਿਵੇਂ ਕਹਿ ਦਈਏ ਵੀ ਘਰੇ ਖੜੀ ਤਾਂ ਮੁੰਦਰੀ ਆ ਹਨਾ।
ਹਾਂਜੀ ਹਾਂਜੀ,
ਵੇਖੋ ਸੱਜਣੋ, ਵੇਲ ਪਿੱਠ ਪੁੜਾ, ਥਣਾਂ ਦੀਆਂ ਵਿਰਲਾਂ, ਜਿਵੇਂ ਕਹਿ ਦਈਏ ਨਾ ਮੂਰਤ ਕੁਦਰਤ ਨੇ ਘੜ ਕੇ ਤਿਆਰ ਕੀਤੀ ਆ ਤੇ ਉਹ ਚੀਜ਼ ਆ
ਭਾਵੇਂ ਵਿਹੜੇ 'ਚ ਬਹਿ ਕੇ ਚੋਲੋ,
ਵਾਕਿਆ ਹੀ ਹਨਾ।
ਉਹੋ ਜਿਹੀ ਨਹੀਂ ਗੱਲ ਕੋਈ।
ਬਹੁਤ ਮਿੱਠੀ ਝੋਟੀ ਆ ਵਾਕਿਆ ਹੀ, ਸਹੀ ਗੱਲ।
ਇਹਦੇ ਰੱਸਾ ਐਵੇਂ ਛੱਡਤਾ ਨਾ ਇਹਦੇ ਉੱਪਰ।
ਹਾਂ, ਆਪਣੇ ਤਾਂ ਘਰੇ ਫਿਰ ਆਉਂਦੇ ਆ ਚੰਗੀਆਂ ਤੇ ਚੰਗੀਆਂ ਹਨਾ, ਤੇ ਫਿਰ ਕਿੰਨੀਆਂ ਕੁ ਘਰੇ ਰੱਖੀਏ, ਕਰੀਏ ਵੀ ਕੀ। ਚਲੋ ਕਿ ਜਿਹੜੇ ਭੈਣ ਭਰਾ ਨੂੰ ਚਾਹਣਾ ਹੋਈ ਹਨਾ, ਉਹਦੀ ਰੂਹ ਦਾ ਸਕੂਨ ਪੂਰਾ ਕਰ ਜੂਗੀ ਇਹ, ਜਿਹੜਾ ਇਹੋ ਜਿਹੀ ਝੋਟੀ ਭਾਲਦਾ।
ਹਾਂਜੀ ਹਾਂਜੀ,
ਕਿਆ ਬਾਤ ਆ, ਬਹੁਤ ਨਗੀਨਾ ਝੋਟੀ ਆ ਸੱਜਣੋ, ਕਿਆ ਬਾਤ।
ਜਿੰਨੇ ਜਿੰਨੇ ਇਹਦੇ ਜਵਾਨ ਹੋਣਾ, ਇਹ ਕੱਟੀ ਜਿਹੜੀ ਮਰਜ਼ੀ ਬਣਾ ਦੇ ਤਗੜੀ ਬਣ ਜਾਣੀ ਇਹ।
ਵਾਕਿਆ ਤੂੰ ਵੀ ਦਿਲ ਦੀ ਬੁੱਝ ਲਈ। ਮੈਂ ਇਹਨੂੰ ਬਾਹਰ ਕੱਢ, ਲੰਮੀ ਤੋਰ ਕੇ ਵਿਖਾ ਦੇ ਪੂਰਾ, ਕਰਾਤਾ ਹੀ ਸਿਰਾ। ਵੇਖੋ, ਆਏ ਹਾਏ ਹਾਏ, ਕਿਆ ਨਹੀਂ ਨਹੀਂ ਮਹਾਰਾਜ, ਗੱਲਾਂ ਕਹਿਣੀਆਂ ਹੀ
ਇਹਦਾ ਲੇਵਾ ਖੁੱਲਾ ਪਹਿਲਾਂ ਨੂੰ ਨਹੀਂ ਲੱਗਦਾ।
ਦੇਖੋ ਇੱਥੇ ਬੰਨਤੀ ਨਾ ਸੰਧੂ ਸਾਹਿਬ, ਇਹ ਨਹੀਂ ਵੀ ਉੱਥੇ ਹੀ ਖੜ ਕੇ ਬੱਧੀ ਤੇ ਫੇਰ ਹੀ ਆ।
ਸੌਖੀਆਂ। ਹਾਂ ਹਾਂ, ਉੱਥੇ ਹੀ ਬਹਿ ਜਾਓ।
ਇਹਨੂੰ ਜਿੱਥੇ ਬੰਨਤਾ ਨਾ ਉੱਥੇ ਭਾਵੇਂ ਜਿੱਦਾਂ ਭਾਵੇਂ ਮਗਰੋਂ ਦੀ ਬਹਿ ਜਾਓ।
ਵਾਕਿਆ ਹੀ ਯਾਰ ਕਰਮਾਂ ਵਾਲੀ। ਬਾਕੀ ਪਤਾ ਕੀ ਗੱਲ, ਜਾਤ ਨਸਲ ਬਾਹਲੀ ਆ, ਐਵੇਂ
ਇਹ ਨਹੀਂ ਵੀ ਨਿਰਾ ਖੁਰਲੀ ਦੇ ਕਰਕੇ ਕੱਟਾ ਛੱਡਿਆ ਤੇ ਫੇਰ ਹੀ ਮਿਲਣਾ।
ਐਵੇਂ ਨਹੀਂ ਅਗਲਾ ਰੋਂਦਾ ਜਾਤਾਂ ਨੂੰ।
ਇਹ ਜਿੱਥੇ ਵੀ ਭਾਵੇਂ ਐ ਭਾਵੇਂ ਥੱਲੇ ਦੀ ਭਾਵੇਂ ਦੋਵੇਂ ਬੰਨੇ ਬਹਿ ਜੇ, ਜਿਸ ਤਰ੍ਹਾਂ ਮਰਜ਼ੀ ਚਵਾਈ ਕਰੀ ਜਾਵੇ ਇਹਦੀ।
ਨਹੀਂ ਵਾਕਿਆ ਹੀ ਲਿਆ ਇਹਨੂੰ ਕਿਰਾ ਇੱਥੇ ਕਿੱਲੇ ਤੇ। ਨਗੀਨਾ ਕੱਟੀ ਆ ਸੱਜਣੋ, ਨਗੀਨਾ ਜਿਹਨੂੰ ਕਹਿ ਦਈਏ। ਕਿਆ ਬਾਤ ਆ।
ਸਿੰਗ ਵੇਖਿਓ ਬਣਾਉਂਦੀ ਝੋਟੀ, ਅੱਜ ਵੀ ਮੁੰਦਰੀ ਵਰਗਾ ਤੇ ਆਉਂਦੇ ਸੂਏ ਨੂੰ।
ਆਉਂਦੇ ਸੂਏ ਤੇ ਨਾਲ ਐ ਲੱਗ ਜਾਣਾ ਸੰਧੂ ਸਾਹਿਬ।
ਇਦੋਂ ਵੀ ਹਾਂ ਜਮਾਂ ਬਹੁਤ ਕੁਆਲਿਟੀ ਆ। ਤੇ ਸ਼ਾਹ ਦੇ ਕਿੰਨੇ ਦੀ ਦੇਣੀ ਆ?
ਵੇਖੋ, ਮੈਂ ਤੇ ਨਾ ਭਾਵੇਂ 2 ਲੱਖ ਦੀ ਦੇ ਦਈਏ ਝੋਟੀ, ਜਿੰਨੇ ਗੁਣ ਆ ਇਹਦੇ।
ਗੁਣ ਬਹੁਤ ਆ ਹਨਾ, ਬਾਕੀ ਚੀਜ਼ ਚੀਜ਼ ਹੀ ਆ। ਵੇਖੋ ਸੱਜਣੋ,
ਫਿਰ ਨਹੀਂ ਤਾਂ ਡੰਗਰ ਜਿਵੇਂ ਆਪਾਂ ਵੀਡੀਓ ਬਣਾਉਂਦੇ ਨਾ, ਉੱਪਰੇ ਬੰਦੇ ਨੂੰ ਹੱਥ ਲਾਇਆ ਭੱਜਦਾ, ਡਰਦੀਆਂ ਪੂਰੀਆਂ।
ਮੈਂ ਨਾ ਡਰਦੀਆਂ
ਇਹਨੂੰ ਵੀ ਪਹਿਲਣ ਵਾਲਾ ਤੇ ਤਾਂ ਕੰਮ ਹੀ ਕੋਈ ਨਹੀਂ ਤੇ
ਨਾ। ਦੱਸ ਦੇ ਮੇਰਾ ਵੀਰ ਕਿੰਨੇ ਦੀ ਦੇ ਦਈਏ ਹੁਣ? ਐਂ ਜੇ ਕਹਿ ਦੇ ਵੀ ਆਪਾਂ ਵੀ ਲਿਆਂਦੀ ਆ ਤੇ 2 ਰੁਪਈਏ ਆਪਾਂ ਨੂੰ ਵੀ ਨਫਾ ਰਾਣੀ ਦੇ ਕੇ ਜਾਵੇ, ਤੇ ਜਿਹੜਾ ਲੈ ਕੇ ਜਾਵੇ ਉਹ ਵੀ ਭੱਜਿਆ ਹੋਵੇ ਆਪਣੇ ਕਿੱਲੇ ਤੇ ਵੀ ਉਹਨਾਂ ਤੋਂ ਹੀ ਲੈਣੀ ਆ।
ਬਸ ਲੱਤ ਇਤਨਾ ਹੱਥ ਨਾਲ ਫੜ ਕੇ ਚੁੱਕਣੀ ਪੈਂਦੀ ਇਹਦੀ।
ਵਾਕਿਆ ਹੀ ਨਹੀਂ, ਕੱਟੀ ਤਾਂ ਕੱਟੀ ਆ, ਚੱਲ ਪੈਸੇ ਤਾਂ ਵੀਰੇ ਲੱਗਣੇ ਹੀ ਆ, ਆਪਾਂ ਵੀ ਲਾ ਕੇ ਲਿਆਏ ਆ।
ਹਾਂਜੀ ਹਾਂਜੀ, ਇੱਕ ਪੰਤਾਲੀ। ਹਾਂਜੀ ਹਾਂਜੀ, 1.45 ਦੀ ਦੇ ਦਈਏ।
ਕਿੰਨਾ ਕੁ ਹੋ ਜੂ ਮਾਨ ਤਾਨ?
ਮਾਨ ਤਾਂ ਤੁਸੀਂ ਦੱਸ ਦਿਓ, ਅੱਜ ਤੁਹਾਡੀ ਮੰਨ ਲਾਂਗੇ ਜੋ ਆਖੋ।
ਨਹੀਂ ਯਾਰ, ਪਤਾ ਕੀ ਗੱਲ, ਹੀਰਾ ਇਹਦੀ ਕੀਮਤ ਕੋਈ ਨਹੀਂ ਪਾ ਸਕਦਾ।
ਬਸ ਬਸ, ਤੁਹਾਨੂੰ ਪਤਾ ਹੀ ਆ ਸੰਧੂ ਸਾਹਿਬ।
ਇਹਦਾ ਹੁਣ ਆਪਾਂ ਲਾ ਕੇ ਲਿਆਂਦੀ ਦੇ ਦੇਣੀ ਆ, ਪਰ ਇਹਨਾਂ ਦੀਆਂ ਕੀਮਤਾਂ ਕਿੱਥੇ ਧਰੀਆਂ ਪਈਆਂ।
ਹਾਂਜੀ ਹਾਂਜੀ
ਐਡੀ ਕੱਟੀ ਤਿਆਰ ਕਰਨੀ ਸੌਖੀ ਕਿਤੇ?
ਹਾਂਜੀ ਹਾਂਜੀ,
ਕਿੰਨੇ ਦੀ ਯੈਸ ਨੋ ਜੀ ਕਰਦਾ?
ਜੈਸ ਨੂੰ ਦੇ ਦਈਏ 1.35 ਦੀ ਦੇ ਦਈਏ।
1,35,000 ਦੀ।
ਹਾਂ,
ਉਹਦੇ ਚੋਂ ਪਿਆਰ ਮੁਹੱਬਤ ਹੁੰਦਾ?
ਉਹਦੇ ਚੋਂ 2000 ਹੋਰ ਛੋਟ ਕਰ ਦਾਂਗੇ, 1.33 ਹਾਂ ਨਾ ਦੇਵਾਂ ਜੈਸ ਨੂੰ ਹੀ।
33। ਬਿਲਕੁਲ ਜਾਇਜ਼ ਹੀ ਆ ਯਾਰ, ਬਿਲਕੁਲ ਹੀ ਜਾਇਜ਼ ਕਰਤੀ ਵੀ, ਬਿਲਕੁਲ
ਬਾਕੀ ਇਹ ਸੰਧੂ ਸਾਹਿਬ, ਇਹ ਨਹੀਂ ਇਹਨੂੰ ਪਰਵਾਹ ਹੀ ਕੋਈ ਨਹੀਂ ਜੀ।
ਕੋਈ ਸ਼ੱਕ ਨਹੀਂ ਵੀਰਿਆ ਯਾਰ। ਧੰਨਵਾਦ ਆ ਸੱਜਣੋ ਇੰਨਾ ਟਾਈਮ ਕੱਢ।
ਬਾਕੀ ਝੋਟੀ ਦੁੱਧ ਵੀ ਨਾ 12-13 ਕਿਲੋ ਟੱਪ ਜਾਣਾ ਨੇ ਇਹਨਾਂ ਆਰਾਮ ਨਾਲ।
ਬੜੇ ਰਮਾਨ ਨਾਲ ਦਿਓ, ਬੜੇ ਰਮਾਨ।
ਜਿੰਨੀ ਕੁ ਦੀ ਉਮਰ ਹੈ ਨਾ, 12-13 ਕਿਲੋ ਦੁੱਧ ਦੇ ਦੇ 15-16 ਕਿਲੋ ਦੇ ਬਰਾਬਰ ਆ।
ਨਹੀਂ ਵੀਰਿਆ, ਹੀਰਾ ਇਹ ਗਾਂਹ ਨੂੰ ਵੀ ਰੁਪਈਏ ਰਲਾਊਗੀ।
ਹਾਂਜੀ ਹਾਂਜੀ
1.33 ਦੀ ਹੈ ਨਾ?
ਹਾਂਜੀ, 1.33 ਦੀ ਦੇ ਦਾਂਗੇ।
ਤੇ ਇਹ ਕਹਿਤੀ ਕਿੰਨੇ ਦੀ ਆਪਾਂ?
ਇਹ 1.28 ਦੀ।
1.28 ਦੀ। ਦੁੱਧ ਲਈ ਇਹ ਵੀ ਬਹੁਤ ਖਬਰਦਾਰ।
ਦੁੱਧ ਤੇ ਸੰਧੂ ਸਾਹਿਬ ਇਹ ਇੱਕ ਹਫ਼ਤੇ ਨੂੰ ਝੋਟੀ 16 ਤੋਂ 17 ਕਿਲੋ ਦੁੱਧ ਕੱਢੂਗੀ।
ਕਿਆ ਬਾਤ ਆ, ਮਸ਼ੀਨ ਹੀ ਆ।
ਮਸ਼ੀਨ ਹੀ ਆ ਮਸ਼ੀਨ। ਮੈਂ ਨਾ ਤੁਹਾਨੂੰ ਦੱਸਣ ਡਿਆ ਵੀ ਜਿੰਨਾ ਕੁ ਆਮ ਆ ਉਹ ਮੱਝ ਅਸੀਂ ਘਰੇ ਰੱਖੀ, ਹੁਣ ਜਿੰਨਾ ਕੁ ਅਸੀਂ ਸਾਰਾ ਉਹਦੇ ਚੋਂ ਚੋਂਦੇ ਆ ਨਾ, ਉਦੋਂ ਜ਼ਿਆਦਾ ਇਹ ਅਗਲੇ ਸਾਲਾਂ ਦੇਂਦੀ ਆ।
ਕਿਆ ਬਾਤ ਆ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।